कल सवेरे पठानकोट पुलिस न इनफॉर्मेष मिली सी कि डाकी रोड बालाजी नगर पठानकोट के कुछ अणपछाते शक्की व्यक्तियां ने एक हिमाचल नंबर द इनोवा गड्डी दे शीशे बनते नुकसान करता ਨਾਲ ਦੇ ਨਾਲ ਉਹਨਾਂ ਨੇ ਜਾਈ ਵਕੂਆਤੇ ਉਤੇ ਕੁਝ ਧਮਕੀ ਪਰੀਆਂ ਪਰਚੀਆਂ ਉਹ ਸੁੱਟਦੀਆਂ ਇਹ ਜਿਹੜੀ ਪਰਚੀਆਂ ਹੈਗੀਆਂ ਇਹਨਾਂ ਦੇ ਵਿੱਚ ਹਿੰਦੀ ਭਾਸ਼ਾ ਦੇ ਵਿੱਚ ਸਿਗੀਆਂ ਤਾਂ ਇਹ ਲਿਖਿਆ ਸੀਗਾ ਕਿ ਅਸੀਂ ਕਰੀਬਨ 100 ਬੰਦੇ ਹਿੰਦੁਸਤਾਨ ਦੇ ਵਿੱਚ ਦਾਖਲ ਹੋ ਚੁੱਕੇ ਨੇ ਉਹਨਾਂ ਚੋਂ 30 ਬੰਦੇ ਪਠਾਨਕੋਟ ਦੇ ਵਿੱਚ ਹੈਗੇ ਨੇ ਸੋ ਅਸੀਂ ਆਉਣ ਵਾਲੇ 5 ਦਿਨਾਂ ਦੇ ਵਿੱਚ ਸਰਕਾਰੀ ਦਫ਼ਤਰ ਸਰਕਾਰੇ ਈਦਾਰੀਆਂ ਦੇ ਉਤੇ ਬਲਾਸਟ ਕਰਾਂਗੇ ਇਹ ਵੀ ਲਿਖਿਆ ਸੀਗਾ ਕਿ ਪੁਲਿਸ ਦੇ ਕੁਝ ਆਫਸਰਸ ਵੀ ਸਾਡੇ ਨਾਲ ਰਲੇ ਹੋਏ ਨੇ ਤਾਂ ਅਖੀਰ ਦੇ ਵਿੱਚ ਆ ਪਾਕਿਸਤਾਨ ਜ਼ਿੰਦਾਬਾਦ ਦੇ ਨਾਰੇ ਉਹਦੇ ਤੇ ਲਿਖੇ ਸੀਗੇ ਸੋ ਲੋਕੈਲਟੀ ਦੇ ਜਿਹੜੇ ਵਸਨੀਕ ਹੈ ਜਦੋਂ ਉਹਨਾਂ ਨੇ ਇਹ ਦੇਖਿਆ ਤਾਂ ਉੱਥੇ ਬੜਾ دہشت ਸਹਿਮ ਉਹ ਡਰ ਦਾ ਮਾਹੌਲ ਪੈਦਾ ਹੋਇਆ ਪੈਨਿਕ ਕ੍ਰੀਏਟ ਹੋਇਆ ਏਰੀਆ ਦੇ ਵਿੱਚ ਤਾਂ ਇਹਦੇ ਵਿੱਚ ਪੁਲਿਸ ਨੇ ਸਭ ਤੋਂ ਪਹਿਲਾਂ ਜਿਹੜਾ ਬੰਦਾ ਜਿਨੇ ਸੂਚਨਾ ਦਿੱਤੀ ਸੀਗੀ ਨਿਤਨ ਗੁਪਤਾ ਉਦੇ ਕੋਲ ਉਹ ਪੁੱਛਗਛ ਕੀਤੀ ਉਹਦੇ ਮੁਤਾਬਿਕ ਉਹ ਆਪਣੇ ਕਰੇ ਸੀਗਾ तकरीबन 4:30 ਵਜੇ ਸਵੇਰੇ ਉਹ ਉਹਨੇ ਕੁਝ ਆਵਾਜ਼ ਉਹਨੂੰ ਆਈ ਤਾਂ ਉਹ ਬਾਹਰ ਬਲਕਨੀ ਤੇ ਉਤੇ टॉर्च ਲੈ ਕੇ ਗਿਆ ਜਦੋਂ ਉਹਨਾਂ ਨੇ टॉर्च ਔਨ ਕਰਤੀ ਉਹਨੇ ਦੇਖਿਆ ਕਿ ਕੁਝ ਚਾਰ ਵਿਅਕਤੀ ਉਹ ਗੱਡੀ ਦੇ ਸ਼ੀਸ਼ੇ ਬੰਨ ਰਹੇ ਸੀਗੇ ਜਦੋਂ ਉਹਨਾਂ ਤੇ ਉੱਤੇ ਲਾਈਟ ਪੈ ਗਈ ਉਹ ਮੋਕੇ ਤੋਂ ਭੱਜ ਗਏ ਨਾਲ ਦੇ ਨਾਲ ਜਿਹੜੀ ਪਰਚੀਆਂ ਇਹ ਉੱਥੇ ਜਾਈ ਵਕੂਆ ਤੇ ਸੁੱਟਤੀਆਂ ਸੋ ਇਹ ਇੱਕ ਬੜਾ ਗੰਭੀਰ ਸੈਂਸਿਟਿਵ ਮੈਟਰ ਸੀਗਾ ਇਹਦੇ ਵਿੱਚ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਡੀਆਈਜੀ ਬਾਰਡਰ ਇਸ ਦੀ ਡਾਇਰੈਕਸ਼ਨਸ ਦੀ ਕੰਪਲਾਈਂਸ ਦੇ ਤਹਿਤ ਡਿਸਟ੍ਰਿਕਟ ਪੁਲਿਸ ਪਠਾਨਕੋਟ ਇਨ ਐਸੋਸੀਏਸ਼ਨ ਵਿਦ ਰੈਲੇਵੈਂਟ ਏਜੰਸੀਜ਼ ਇਹਦੇ ਵਿੱਚ ਬੜੇ ਸਾਇੰਟੀਫਿਕ ਐਂਡ ਪ੍ਰੋਫੈਸ਼ਨਲ ਤਰੀਕੇ ਨਾਲ ਇਸ ਇਨਸੀਡੈਂਟ ਦੀ ਜਿਹੜੀ ਇਨਵੈਸਟੀਗੇਸ਼ਨ ਕਰਨੀ ਸਟਾਰਟ ਕਰਤੀ ਸੋ ਆਫਟਰ ਅ ਲੋਟ ਆਫ ਹਾਰਡ ਵਰਕ ਇਹਦੇ ਵਿੱਚ ਟੀਮਸ ਇੰਡੀਵਿਜੂਅਲੀ ਉਹ ਚੈੱਕ ਕਰ ਰਹੀ ਸੀ ਕਿ ਸੋ ਇਵੈਂਚੁਅਲੀ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਬੰਦਾ ਜਿਹਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ ਨਿਤਨ ਗੁਪਤਾ ਨੇ ਹੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਉਹਨੇ ਆਪ ਹੀ ਜਿਹੜੀ ਗੱਡੀ ਦੇ ਸ਼ੀਸ਼ੇ 'ਤੇ ਉਹਨੇ ਆਪ ਹੀ ਜਿਹੜੀ ਹੈ ਪਰਚੀਆਂ ਇਹ ਲਿਖੀਆਂ ਸੀਗੀਆਂ ਉੱਥੇ ਸੁੱਟਦੀਆਂ ਮੌਕੇ ਤੇ ਫਿਰ ਪੁਲਿਸ ਨੂੰ ਇਤਲਾ ਕਰਤਾ ਇਹਦੇ ਵਿੱਚ ਉਹਦਾ ਮੋਟਿਵ ਇਹ ਸੀਗਾ ਕਿ ਇਹ ਜਿਹੜੀ ਗੱਡੀ ਉੱਥੇ ਸੀਗੀ ਇਹ ਪਿਛਲੇ ਕਰੀਬਨ 2 ਮਹੀਨੇ ਤੋਂ ਉੱਥੇ ਖੜੀ ਸੀਗੀ ਇਹ ਇੱਕ ਨਰੇਸ਼ ਕੁਮਾਰ ਨਾਮਕ ਦੇ ਵਿਅਕਤੀ ਦੀ ਗੱਡੀ ਹੈਗੀ ਤਾਂ ਨਿਤਨ ਗੁਪਤਾ ਦਾ ਇੱਕ ਸ਼ਾਪ ਉੱਥੇ ਹੈ ਤਾਂ ਇਸ ਕਰਕੇ ਉਹਨੂੰ ਪ੍ਰੋਬਲਮ ਸੀ ਕਿ ਸ਼ਾਪ ਦੇ ਮੋਰੇ ਉੱਥੇ ਇਸ ਤਰ੍ਹਾਂ ਗੱਡੀ ਕਾਫੀ ਟਾਈਮ ਤੋਂ ਖੜੀ ਸੀਗੀ ਕਿਸੇ ਬੰਦੇ ਦੀ ਤਾਂ ਇਹਨੇ ਉਸ ਗੱਡੀ ਨੂੰ ਟੋਅ ਕਰਨ ਲਈ ਇੱਕ ਸਾਜ਼ਿਸ਼ ਰਚੀ ਕਿ ਜੇ ਮੈਂ ਇੱਥੇ ਇਹ ਪਰਚੀਆਂ ਸੁੱਟੂੰਗਾ ਤਾਂ ਮੈਟਰ ਪੂਰਾ ਸੈਂਸੇਸ਼ਨਲਾਈਜ਼ ਹੋਊਗਾ ਪੁਲਿਸ ਆਜੂਗੀ ਉਹਨਾਂ ਨੇ ਜਿਹੜੀ ਜਾਂਚ ਦੇ ਤਹਿਤ ਇਸ ਗੱਡੀ ਨੂੰ ਟੋ ਕਰਨਾ ਐਂਡ ਉਹਦਾ ਜਿਹੜਾ ਮਕਸਦ ਹੈ ਗੱਡੀ ਟੋ ਹੋਣ ਦਾ ਉਹ ਮੁਕੰਮਲ ਹੋਗਾ ਸੋ ਇਸ ਗਿਨੂਨੀ ਸਾਜ਼ਿਸ਼ ਦੇ ਤਹਿਤ ਇਹ ਜਿਹੜਾ ਬੰਦਾ ਹੈ ਨਿਤਨ ਗੁਪਤਾ ਉਹਦੇ ਬਰ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਐਂਡ ਹੀ ਹੈਜ਼ ਬੀਨ ਅਰੈਸਟਡ ਇਨ ਦਾ ਕੇਸ ਥੈਂਕ ਯੂ ਜੈ ਹਿੰਦ